Prime Asia T V ਦਾ ਖਾਸ programme prime discussion with Jatinder Pannu ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ ਹਾਂ ਨਵਜੀਤ। ਖਬਰਾਂ ਤੇ ਚਰਚਾ ਲਈ ਸੀਨੀਅਰ ਪੱਤਰਕਾਰ jatinder pannu ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ਼੍ਰੀ ਅਕਾਲ। ਸਾਡੇ ਦਰਸ਼ਕਾਂ ਨੂੰ ਯਾਦ ਹੋਵੇਗਾ, ਕੱਲ੍ਹ ਮੈਂ ਤੇਰਾਂ ਤੇਰਾਂ ਅੱਖਾਂ ਦਾ ਲੰਗਰ ਹਸਪਤਾਲ ਦੀ ਤੇ ਉਸ ਮਿਸ਼ਨ ਦੀ ਗੱਲ ਕੀਤੀ ਸੀ।
ਜੀ।
ਮੇਰੇ ਕੋਲ ਸੁਨੇਹਿਆਂ ਦਾ ਹੜ੍ਹ ਆ ਗਿਆ, WhatsApp 'ਤੇ ਵੀ ਆਏ ਆ, ਉੱਦਾਂ ਵੀ ਫੋਨ ਕਰਕੇ ਵੀ ਕਈਆਂ ਪੁੱਛਿਆ ਤੇ ਟਿੱਪਣੀ ਕਰਨ ਵਾਲਿਆਂ ਵੀ ਕਈਆਂ ਨੇ ਆਖਿਆ ਕਿ ਸਾਨੂੰ ਉਹਦਾ ਐਡਰੈਸ ਦੱਸਿਆ ਜਾਵੇ, ਅਕਾਊਂਟ ਨੰਬਰ ਦੱਸਿਆ ਜਾਵੇ, ਅਸੀਂ ਉਹਦੇ ਵਿੱਚ ਆਪਣੀ ਵੱਲੋਂ ਯੋਗਦਾਨ ਪਾਉਣਾ ਚਾਹੁੰਦੇ ਹਾਂ। ਮੈਂ ਫਿਰ ਇੱਕ ਦੱਸ ਦਿਆਂ ਕਿ ਉੱਥੇ ਸਿਰਫ ਤੇਰਾਂ ਰੁਪਈਏ 'ਚ ਇਲਾਜ ਹੁੰਦਾ ਅਤੇ ਤੇਰਾਂ ਰੁਪਈਏ 'ਚ ਅੱਜ ਕੱਲ੍ਹ ਹੁੰਦਾ ਨਹੀਂ।
ਹੂੰ
ਦੂਸਰੀ ਬੇਨਤੀ ਮੈਂ ਕਰ ਦਿਆਂ ਕਿ ਕੱਲ੍ਹ ਮੇਰੇ ਤੋਂ ਇੱਕ ਭੁੱਲ ਹੋਈ, ਮੈਂ ਪਤਾ ਨਹੀਂ ਕਿੱਦਾਂ ਬਾਕੀ ਸਾਰੀ ਗੱਲ ਕਹਿ ਗਿਆ ਅਤੇ ਇੱਕ ਗੱਲ ਰਹਿ ਗਈ ਕਿ ਉੱਥੇ ਜਿਹੜੇ ਮਰੀਜ਼ ਆਉਂਦੇ ਨੇ ਦਿਨ ਦੇ ਵਕਤ ਜਿਹੜੇ ਚੈੱਕ ਕਰਾਉਣ ਆਏ ਉਹ ਤਾਂ ਕਈ ਵਾਰੀ ਤਿੰਨ ਚਾਰ ਸੌ ਵੀ ਹੁੰਦੇ ਆ, ਜਦੋਂ ਆਪਰੇਸ਼ਨ ਹੁੰਦੇ ਕਦੇ ਪੰਜਾਹ, ਕਦੇ ਸੌ, ਕਦੇ ਡੇਢ ਸੌ ਨੂੰ ਵੀ ਟੱਪ ਜਾਂਦੇ ਆ। ਉਹਨਾਂ ਲੋਕਾਂ ਦੇ ਦਿਨ ਦੇ ਵਕਤ ਵੀ ਅਤੇ ਰਾਤ ਨੂੰ ਵੀ ਲੰਗਰ ਦੀ ਸੇਵਾ ਅਤੇ ਰਿਹਾਇਸ਼ ਦੇ ਵਿੱਚ ਵੀ ਮਦਦ ਚੰਡੀਗੜ੍ਹ ਦੇ ਤਿੰਨ ਗੁਰੂ ਘਰ ਕਰਦੇ ਆ।
ਜੀ।
ਗੁਰਦੁਆਰਾ ਸਾਹਿਬ ਸੈਕਟਰ ਅੱਠ, ਗੁਰਦੁਆਰਾ ਸਾਹਿਬ ਸੈਕਟਰ ਉੱਨੀ ਅਤੇ ਗੁਰਦੁਆਰਾ ਸਾਹਿਬ ਸੈਕਟਰ ਚੌਂਤੀ, ਜੇ ਮੈਂ ਭੁੱਲਦਾ ਨਹੀਂ, ਇਹ ਤਿੰਨ ਗੁਰੂ ਘਰ ਕਮੇਟੀਆਂ ਨੇ ਜਿਹੜੇ ਲਗਾਤਾਰ ਇਸ ਕੰਮ ਵਿੱਚ ਮਦਦ ਕਰਦੇ ਆਏ ਲੋਕਾਂ ਨੂੰ, ਉਹਨਾਂ ਦੀ ਸੇਵਾ ਕਰਦੇ ਆ। ਅਤੇ ਉਹ ਸੇਵਾ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ, ਗੁਰੂ ਕੇ ਲੰਗਰ ਦੀ ਰਵਾਇਤ ਆ, ਜਾਤ, ਧਰਮ, ਨਸਲ, ਰੰਗ ਸਾਰੇ ਭਿੰਨ ਭੇਦ ਤੋਂ ਉੱਪਰ ਉੱਠ ਕੇ ਕੀਤੀ ਜਾਂਦੀ ਹੈ।
ਹੂੰ ਬਿਲਕੁਲ ਜੀ।
ਇਹ ਤਾਂ ਹੋ ਗਈ ਉਹਨਾਂ ਦੀ ਗੱਲ। ਦੂਸਰਾ ਮੈਂ ਦੱਸ ਦਿਆਂ ਕਿ ਬਹੁਤ ਸਾਰੇ ਲੋਕਾਂ ਨੇ ਮੇਰੇ ਤੋਂ, ਸਾਡੇ ਦਰਸ਼ਕਾਂ ਨੇ ਇਹ ਪੁੱਛਿਆ ਕਿ ਸਾਨੂੰ ਉਹਨਾਂ ਦਾ ਬੈਂਕ ਅਕਾਊਂਟ ਨੰਬਰ ਦਿੱਤਾ ਜਾਵੇ। ਉਹ ਮੈਂ ਸਾਡੀ ਟੈਕਨੀਕਲ ਟੀਮ ਨੂੰ ਕਹਿ ਦਿੱਤਾ, ਮੇਰੀ ਇਸ ਗੱਲ ਚੱਲਦੀ ਦੇ ਨਾਲ ਹੁਣ ਤੱਕ ਉਹਨਾਂ ਨੇ ਸਕਰੀਨ 'ਤੇ ਵਿਖਾਤਾ ਹੋਵੇਗਾ। ਤੁਸੀਂ ਉਹਦੇ ਉੱਤੇ ਉਹਨਾਂ ਦੀ ਮਦਦ ਜੇ ਕਰਨੀ ਚਾਹੋ ਤਾਂ ਸਿੱਧੇ ਤੌਰ 'ਤੇ ਕਰ ਸਕਦੇ ਹੋ। ਤੀਸਰੀ ਗੱਲ ਮੈਂ ਦੱਸ ਦਿਆਂ ਕਿ ਇਹ ਸੰਸਥਾ ਇੱਕ ਨਹੀਂ, ਚੰਡੀਗੜ੍ਹ 'ਚ ਪੰਜ ਮਿਸ਼ਨ ਚਲਾ ਰਹੀ ਹੈ। ਇਹਦਾ ਨਾਂ ਹੀ ਤੇਰਾ ਹੀ ਤੇਰਾ ਮਿਸ਼ਨ ਆ, ਉਹਦੇ ਨਾਂ 'ਤੇ ਤੇਰਾ ਹੀ ਤੇਰਾ ਮਿਸ਼ਨ ਹਸਪਤਾਲ ਸੈਕਟਰ ਪੰਤਾਲੀ ਸੀ 'ਚ ਵੀ ਚਲਾ ਰਹੇ ਨੇ। ਤੇਰਾ ਹੀ ਤੇਰਾ ਮਿਸ਼ਨ ਹਸਪਤਾਲ ਅਤੇ ਨਾਲ ਡਾਇਲਸਿਸ ਸੈਂਟਰ ਜਿਹੜਾ ਬਹੁਤ ਰਿਆਇਤੀ ਰੇਟਾਂ ਦੇ ਉੱਤੇ, ਉਹ ਸੈਕਟਰ ਬਵੰਜਾ Gurdwara Chandigarh behind motor market ਉੱਥੇ ਚਲਾ ਰਹੇ ਨੇ।
ਇੱਕ ਤੇਰਾ ਹੀ ਤੇਰਾ ਮਿਸ਼ਨ ਹਸਪਤਾਲ ਸਰਜੀਕਲ ਸੈਂਟਰ ਚਲਾ ਰਹੇ ਨੇ ਸੈਕਟਰ ਛੱਬੀ ਦੇ ਵਿੱਚ, ਜਿੱਥੇ ਹੋਮਿਓਪੈਥਿਕ ਮੈਡੀਕਲ ਕਾਲਜ ਤੇ ਹਸਪਤਾਲ, ਉੱਥੇ ਇੱਕ ਤੇਰਾ ਹੀ ਤੇਰਾ ਮੈਡੀਕਲ ਚਲਾ ਰਹੇ ਨੇ ਸੈਕਟਰ ਬੱਤੀ ਦੀ ਮਾਰਕੀਟ ਦੇ ਵਿੱਚ ਚੰਡੀਗੜ੍ਹ 'ਚ। ਗੁਰੂ ਕਾ ਲੰਗਰ ਆਈ ਹਸਪਤਾਲ, ਉਹ ਬਹੁਤ ਸਾਰੇ ਦਰਸ਼ਕਾਂ ਨੇ ਉਹਦਾ ਐਡਰੈਸ ਪੁੱਛਿਆ, ਉਹ ਐਡਰੈਸ ਪੰਜ ਸੌ ਛੱਤੀ ਮੱਧਿਆ ਮਾਰਗ, ਸੈਕਟਰ ਅਠਾਰਾਂ ਸੀ, ਚੰਡੀਗੜ੍ਹ ਹੈ। ਜੇ ਚੱਲਦਾ ਮਿਸ਼ਨ ਹੈ ਤੇ ਸੇਵਾ ਭਾਵਨਾ 'ਚ ਹੀ, ਕਿਉਂਕਿ ਉਹ ਹਰ ਗੱਲ ਬਾਬਾ ਨਾਨਕ ਨਾਲ ਮੁੱਖ ਰੱਖ ਕੇ ਕਰਦੇ ਆ।
ਜੀ
ਜਿਨ੍ਹਾਂ ਨੂੰ ਇਹ ਠੀਕ ਲੱਗੇ, ਜਿਨ੍ਹਾਂ ਨੂੰ ਜਾਪੇ ਕੋ ਮਾਨਸਿਕ ਤਸੱਲੀ ਆ, ਉਹ ਮਦਦ ਕਰਨੀ ਚਾਹਣ ਤੇ ਕਰ ਸਕਦੇ ਆ।
ਬਿਲਕੁਲ ਪੰਨੂ ਸਾਹਿਬ, ਇਹ ਉਪਰਾਲਾ ਬਹੁਤ ਵੱਡਾ ਹੈ ਜੀ। ਅੱਗੇ ਖਬਰਾਂ ਵੱਲ ਮੋੜਾ ਕੱਟੀਏ ਤਾਂ ਗੱਲ ਕਰਦੇ ਹਾਂ ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ sheikh hasina ਦੀ। ਅੱਜ ਉੱਥੋਂ ਦੀ ਅਦਾਲਤ ਨੇ ਮੌਤ ਦੀ ਸਜ਼ਾ ਸੁਣਾਈ ਹੈ, ਉਹ ਤਾਂ ਭਾਰਤ ਵਿੱਚ ਹੈ। ਕੀ ਲੱਗਦਾ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ ਆਉਣ ਵਾਲੇ ਸਮੇਂ 'ਚ?
ਅਸੀਂ ਚੜ੍ਹਦੀ ਜਵਾਨੀ 'ਚ ਉਹ ਦਿਨ ਵੇਖੇ ਆ ਜਦੋਂ ਬੰਗਲਾਦੇਸ਼ ਦੇ ਵਿੱਚ ਲੜਾਈ ਇਸ ਗੱਲ 'ਤੇ ਸ਼ੁਰੂ ਹੋਈ ਕਿ ਪਾਕਿਸਤਾਨ ਜਿਹੜਾ ਅੱਜ ਵਾਲਾ, ਇਹ ਉਦੋਂ ਪੱਛਮੀ ਪਾਕਿਸਤਾਨ ਹੁੰਦਾ ਸੀ, ਬੰਗਲਾਦੇਸ਼ ਪੂਰਬੀ ਪਾਕਿਸਤਾਨ ਸੀ, ਸਰਕਾਰ ਸਾਂਝੀ ਹੁੰਦੀ ਸੀ। ਇੱਕ ਪਾਕਿਸਤਾਨ ਭਾਰਤ ਦੇ ਚੜ੍ਹਦੇ ਪਾਸੇ ਤੇ ਇੱਕ ਲਹਿੰਦੇ ਪਾਸੇ। ਜਿਹੜਾ ਲਹਿੰਦੇ ਪਾਸੇ ਵਾਲਾ ਪਾਕਿਸਤਾਨ, ਉਹਦੇ ਵਿੱਚ ਕਿਉਂਕਿ ਉਰਦੂ ਭਾਰੂ ਸੀ, ਜਿਹੜੇ ਪੰਜਾਬ 'ਚ ਸਾਰੇ ਲੋਕ ਪੰਜਾਬੀ ਬੋਲਦੇ ਆ, ਉੱਥੇ ਵੀ ਉਰਦੂ ਭਾਰੂ, ਤੇ ਉਹ ਸਰਕਾਰੀ ਬੋਲੀ ਬਣਾਈ ਬੈਠੇ ਸੀ। ਬੰਗਲਾਦੇਸ਼ ਦੇ ਲੋਕਾਂ ਨੇ ਆਖਿਆ ਜੀ ਅਸੀਂ ਇਹ ਨਹੀਂ, ਅਸੀਂ ਤੇ ਬੰਗਾਲੀ ਬੋਲਾਂਗੇ। ਫਿਰ ਜਦੋਂ ਚੋਣਾਂ ਹੋਈਆਂ ਤੇ ਚੋਣਾਂ 'ਚ ਬੰਗਲਾਦੇਸ਼ ਦੀਆਂ ਸਾਰੀਆਂ ਸੀਟਾਂ ਉਹ ਪਾਰਟੀ ਜਿੱਤ ਗਈ ਜਿਹਦਾ ਮੁਖੀ ਸ਼ੇਖ ਮੁਜੀਬੁਰ ਰਹਿਮਾਨ ਸੀ, ਇਸੇ ਹੀ ਸਾਬਕਾ ਪ੍ਰਧਾਨ ਮੰਤਰੀ sheikh hasina ਵਾਜਿਦ ਦਾ ਬਾਪ। ਉਹਨਾਂ ਨੂੰ ਕੁਝ ਸੀਟਾਂ ਪੱਛਮੀ ਪਾਕਿਸਤਾਨ 'ਚੋਂ ਵੀ ਮਿਲ ਗਈਆਂ, ਬਹੁ ਗਿਣਤੀ ਆ ਗਈ। ਪਰ ਪੱਛਮੀ ਪਾਕਿਸਤਾਨ 'ਚ ਬੈਠੇ ਲੀਡਰਾਂ ਨੇ ਆਖਿਆ ਜੋ ਮਰਜ਼ੀ ਹੋਵੇ, ਅਸੀਂ ਬੰਗਾਲੀ ਪ੍ਰਧਾਨ ਮੰਤਰੀ ਨਹੀਂ ਬਣਨ ਦੇਣਾ। ਉਹਨੂੰ ਜੇਲ੍ਹ 'ਚ ਸੁੱਟਤਾ। ਜਿਹੜਾ ਜਨਰਲ ਯਾਹੀਆ ਖਾਨ ਸੀ, ਉਹਨੇ ਤੇ ਜ਼ੁਲਫਕਾਰ ਅਲੀ ਭੁੱਟੋ ਨੇ ਇਹ ਆਖਿਆ ਸੀ ਬੰਗਾਲੀਆਂ ਦੇ ਪੈਰ ਨਹੀਂ ਲੱਗਣ ਦੇਣੇ, ਫੌਜ ਚਾੜ੍ਹਤੀ, ਬਹੁਤ ਤਸ਼ੱਦਦ ਕੀਤਾ। ਬੰਗਾਲੀ ਲੋਕ ਉੱਥੋਂ ਉੱਠ ਉੱਠ ਕੇ ਭਾਰਤ ਵਿੱਚ ਆ ਗਏ, ਇੱਥੇ ਸ਼ਰਨਾਰਥੀ ਕੈਂਪਾਂ 'ਚ ਰਹੇ, ਬੜੇ ਔਖੇ ਹਾਲਾਤ, ਖਰਚਾ ਭਾਰਤ ਦੇ ਸਿਰ ਪੈਂਦਾ ਸੀ। ਅੱਕ ਕੇ ਭਾਰਤ ਸਰਕਾਰ ਨੂੰ ਉਹਨਾਂ ਦੇ ਕੋਲ ਉਹਨਾਂ ਦੇ ਵਾਸਤੇ ਦਖਲ ਦੇਣਾ ਪਿਆ ਪਾਕਿਸਤਾਨ ਬੰਗਲਾਦੇਸ਼ ਦੇ ਵਿੱਚ। ਉਸ ਦਖਲ ਤੋਂ ਬਾਅਦ ਪਾਕਿਸਤਾਨ ਦੀ ਫੌਜ ਨਕਾਰਾ ਸਾਬਤ ਹੋਈ।
ਸਾਡੀ ਫੌਜ ਜਿਹੜੀ ਸੀ ਉਹ ਭਾਰੂ ਸਾਬਤ ਹੋਈ ਤੇ ਅਖੀਰ ਉਹ ਦਿਨ ਆਇਆ ਜਦੋਂ ਉਹਨਾਂ ਦੇ ਲੈਫਟੀਨੈਂਟ ਜਨਰਲ ਏ ਏ ਕੇ ਨਿਆਜ਼ੀ ਨੇ ਸਾਡੇ ਲੈਫਟੀਨੈਂਟ ਜਨਰਲ ਜਗਜੀਤ ਸਿੰਘ ਅਰੋੜਾ ਦੇ ਅੱਗੇ ਆਪਣਾ ਪਿਸਤੌਲ ਰੱਖ ਕੇ ਹਥਿਆਰ ਸੁੱਟੇ ਤੇ ਬਾਨਵੇਂ ਹਜ਼ਾਰ ਫੌਜ ਨੇ ਉਹਦੇ ਨਾਲ ਸੁੱਟੇ। ਛੇ ਹਜ਼ਾਰ ਫੌਜ ਪਹਿਲਾਂ ਸੁੱਟ ਚੁੱਕੀ ਸੀ, ਅਠਾਨਵੇਂ ਹਜ਼ਾਰ ਫੌਜ ਉਹਨਾਂ ਦੀ ਸਾਡੇ ਭਾਰਤ ਦੇ ਕੋਲ ਸਰੈਂਡਰ ਕਰ ਚੁੱਕੀ ਸੀ। ਇਹ ਵੀ ਦੱਸਦੇ ਹਾਂ ਕਿ ਪਹਿਲਾਂ ਅੰਗਰੇਜ਼ਾਂ ਦੇ ਵਕਤ ਜਦੋਂ ਟ੍ਰੇਨਿੰਗ ਕੀਤੀ ਤੇ ਜਨਰਲ ਜਗਜੀਤ ਸਿੰਘ ਅਰੋੜਾ ਤੇ ਪਾਕਿਸਤਾਨ ਦਾ ਲੈਫਟੀਨੈਂਟ ਜਨਰਲ ਏ ਏ ਕੇ ਨਿਆਜ਼ੀ ਇੱਕੋ ਬੈਚ ਦੇ ਅਫਸਰ ਸੀ ਤੇ ਇਕੱਠੇ ਇੱਕੋ ਬੈਂਚ 'ਤੇ ਬਹਿ ਕੇ ਟ੍ਰੇਨਿੰਗ ਕਰਕੇ ਆਏ ਸੀ। ਇਹ ਤੋਂ ਬਾਅਦ ਹਾਲਾਤ ਬਦਲੇ, ਪਾਕਿਸਤਾਨ ਨੂੰ ਹਾਰ ਮੰਨਣੀ ਪਈ, ਦੁਨੀਆ ਦੀ ਰਾਏ ਅੱਗੇ ਝੁੱਕ ਕੇ ਸ਼ੇਖ ਮੁਜੀਬੁਰ ਰਹਿਮਾਨ ਨੂੰ ਰਿਹਾ ਕਰਨਾ ਪਿਆ। ਉਹਨੂੰ ਬੰਗਲਾਦੇਸ਼ ਨਹੀਂ ਭੇਜਿਆ, ਇੰਗਲੈਂਡ ਘੱਲਤਾ। ਉੱਥੋਂ ਫਿਰ ਉਹ ਬੰਗਲਾਦੇਸ਼ ਜਾਣ ਦੇ ਬਜਾਏ ਪਹਿਲਾਂ ਭਾਰਤ ਆਇਆ ਤੇ ਭਾਰਤ ਤੋਂ ਬੰਗਲਾਦੇਸ਼ ਗਿਆ। ਉੱਥੇ ਉਹ ਪ੍ਰਧਾਨ ਮੰਤਰੀ ਬਣਿਆ। ਉਹਨੂੰ ਬੰਗਬੰਧੂ ਯਾਨੀ ਬੰਗਲਾਦੇਸ਼ ਦਾ ਫਾਦਰ ਆਫ ਨੇਸ਼ਨ, ਰਾਸ਼ਟਰਪਿਤਾ ਆਖਿਆ ਗਿਆ। ਉਹਦੇ ਖਿਲਾਫ ਫਿਰ ਪਾਕਿਸਤਾਨ ਪੱਖੀ ਫੌਜੀ ਜਰਨੈਲਾਂ ਨੇ ਸਾਜ਼ਿਸ਼ ਕੀਤੀ। ਉੱਨੀ ਸੌ ਪਝੱਤਰ ਦੇ ਵਿੱਚ ਉਹਨੂੰ ਉਹਦੇ ਪਰਿਵਾਰ ਸਮੇਤ ਮਾਰ ਦਿੱਤਾ ਗਿਆ। ਦੋ ਧੀਆਂ ਬਚ ਗਈਆਂ ਜਿਹੜੀਆਂ ਵਿਦੇਸ਼ ਵਿੱਚ, ਉਹਨਾਂ ਚੋਂ ਇੱਕ sheikh hasina ਵਾਜਿਦ। ਇਹ ਵਾਪਸ ਆਈ, ਇਹਨੇ ਬੜਾ ਸੰਘਰਸ਼ ਕੀਤਾ, ਅਖੀਰ ਇਹ ਪ੍ਰਧਾਨ ਮੰਤਰੀ ਬਣੀ। ਇੱਕ ਨਹੀਂ, ਦੋ ਨਹੀਂ, ਤਿੰਨ, ਵਾਰ-ਵਾਰ ਬਣਦੀ ਰਹੀ। ਲੋਕਾਂ ਸਮਰਥਨ ਵੀ ਬੜਾ ਦਿੱਤਾ। ਪਰ ਇਸ ਬੀਬੀ ਨੇ ਤੇ ਇਹਦੀ ਟੀਮ ਨੇ ਕਰਪਸ਼ਨ ਵੀ ਬਹੁਤ ਕੀਤੀ, ਆਪਣੇ ਵਿਰੋਧੀਆਂ ਦੇ ਕਤਲ ਵੀ ਕਰਾਏ। ਪਰ ਇਹਦਾ ਮਤਲਬ ਇਹ ਨਹੀਂ ਕਿ ਬੀਬੀ ਬੇਗੁਨਾਹ, ਇਹਨੇ ਬਥੇਰੇ ਪਾਪ ਉੱਥੇ ਕੀਤੇ ਆ। ਜਦੋਂ ਫਿਰ ਰਾਜ ਪਲਟਾਉਣ ਲੱਗਾ, ਪਬਲਿਕ ਭੜਕੀ, ਇਹ ਆਪਣੇ ਦੇਸ਼ ਦੇ ਲੋਕਾਂ ਦੇ ਨਾਂ ਸੰਦੇਸ਼ ਜਾਰੀ ਕਰਨ ਲੱਗੀ। ਜਾਰੀ ਨਹੀਂ ਕੀਤਾ ਜਾ ਸਕਿਆ। ਫੌਜ ਖੜੀ ਰਹਿ ਗਈ ਪਾਸੇ, ਕਿਸੇ ਨੇ ਮਦਦ ਨਹੀਂ ਕੀਤੀ। ਭੀੜ ਇਹਦੇ ਪ੍ਰਧਾਨ ਮੰਤਰੀ ਵਾਲੇ ਨਿਵਾਸ ਵਿੱਚ ਬਾਹਰੋਂ ਗੇਟ ਤੋੜ ਕੇ ਅੰਦਰ ਵੜਨ ਲੱਗ ਪਈ। ਇਹ ਸੰਦੇਸ਼ ਪੜ੍ਹਦੀ ਭੱਜ ਕੇ ਜਾ ਕੇ ਹੈਲੀਕਾਪਟਰ ਤੇ ਚੜ੍ਹੀ। ਹੈਲੀਕਾਪਟਰ ਉੱਡਣ ਤੇ ਭੀੜ ਦੇ ਉੱਤੇ ਪਹੁੰਚਣ 'ਚ ਸਿਰਫ ਤਿੰਨ ਮਿੰਟ ਦਾ ਫਰਕ ਆ। ਜੇ ਤਿੰਨ ਮਿੰਟ ਲੇਟ ਹੋ ਜਾਂਦੀ ਤੇ ਉਸ ਦਿਨ ਇਹਦੇ ਨਾਲ ਉੱਥੇ ਸਾਰਾ ਕੁਝ ਹੋ ਜਾਣਾ ਸੀ ਉਹਦੇ ਤੋਂ ਬਾਅਦ ਇਹ ਭਾਰਤ ਆ ਗਈ, ਕਾਰਜਕਾਰੀ ਸਰਕਾਰ ਬਣ ਗਈ।
ਜੀ।
ਜਿਹੜੀ ਸਰਕਾਰ ਬਣੀ ਉਹ ਪੂਰੀ ਤਰ੍ਹਾਂ ਪਾਕਿਸਤਾਨ ਪੱਖੀ ਹੈ। ਪਾਕਿਸਤਾਨ ਇਸ ਵੇਲੇ ਉੱਥੋਂ ਦੀ ਸਰਕਾਰ ਨਹੀਂ ਚਲਾ ਰਹੀ, ਚੁਣੀ ਹੋਈ ਸਰਕਾਰ ਨਹੀਂ ਚਲਾ ਰਹੀ, ਜਨਰਲ ਆਸਿਮ ਮੁਨੀਰ ਚਲਾ ਰਿਹਾ। ਉਹਨਾਂ ਨੇ ਫੀਲਡ ਮਾਰਸ਼ਲ ਵੀ ਬਣਾ ਦਿੱਤਾ। ਉਹ ਪੂਰੀ ਤਰ੍ਹਾਂ ਸਰਕਾਰ, ਇੱਥੋਂ ਤੱਕ ਕਿ ਅਮਰੀਕਾ ਦੇ ਰਾਸ਼ਟਰਪਤੀ ਨਾਲ ਉਹ ਪਹਿਲਾਂ ਮਿਲਦਾ ਤੇ ਫਿਰ ਆਪਣੇ ਪ੍ਰਧਾਨ ਮੰਤਰੀ ਨੂੰ ਨਾਲ ਲਿਜਾ ਕੇ ਮਿਲਾਉਂਦਾ ਉਹਦੇ ਆਉਣ ਤੋਂ ਬਾਅਦ ਹਾਲਾਤ ਇੰਨੇ ਬਦਲੇ ਨੇ ਕਿ ਬੰਗਲਾਦੇਸ਼ ਦੇ ਤੇ ਪਾਕਿਸਤਾਨ ਦੇ ਸਬੰਧ ਫਿਰ ਕਾਇਮ ਹੋਏ।
ਜੀ।
ਪਾਕਿਸਤਾਨ ਦੇ ਮੰਤਰੀਆਂ ਉੱਥੇ ਆਉਣਾ ਜਾਣਾ ਕਰ ਸ਼ੁਰੂ ਕਰ ਦਿੱਤਾ। ਪਾਕਿਸਤਾਨ ਦੇ ਫੌਜੀ ਜਰਨੈਲ ਉੱਥੇ ਜਾਣ ਲੱਗ ਪਏ। ਪਹਿਲਾਂ ਮਾੜੀ ਮੋਟੀ ਇਸ ਗੱਲ ਦੀ ਸ਼ਰਮ ਨਾਲ ਮਾਫੀ ਮੰਗਦੇ ਸੀ ਕਿ ਉੱਨੀ ਸੌ ਇਕਹੱਤਰ ਤੋਂ ਪਹਿਲਾਂ ਤੁਹਾਡੇ 'ਤੇ ਬੜੇ ਜ਼ੁਲਮ ਹੋਏ, ਉਸ ਵਕਤ ਗਲਤਫਹਿਮੀਆਂ ਸਨ, ਅਸੀਂ ਉਹਦੀ ਮਾਫੀ ਮੰਗਦੇ ਹਾਂ। ਹੁਣ ਮਾਫੀ ਵੀ ਮੰਗਣੋਂ ਹਟ ਗਏ। ਆ ਪਿਛਲੇ ਦੋ ਤਿੰਨ ਮਹੀਨਿਆਂ 'ਚ ਪਾਕਿਸਤਾਨ ਦੇ ਫੌਜੀ ਸਮੁੰਦਰੀ ਜਹਾਜ਼ ਇੰਨੇ ਲੰਮੇ ਸਮੇਂ ਬਾਅਦ ਪਹਿਲੀ ਵਾਰੀ ਬੰਗਲਾਦੇਸ਼ ਦੇ ਫੌਜੀ ਤੱਟ 'ਤੇ ਜਦੋਂ ਜਾ ਕੇ ਲੱਗੇ, ਉਦੋਂ ਹੀ ਇਹ ਪਤਾ ਲੱਗ ਗਿਆ ਸੀ ਕਿ ਹੁਣ ਭਾਰਤ ਦੇ ਵਿਰੋਧ ਵਿੱਚ ਇਹ ਦੋਵੇਂ ਦੇਸ਼ ਇਕੱਠੇ ਹੋਣਗੇ। ਇਹਨਾਂ ਦੋਵਾਂ ਦੇਸ਼ਾਂ ਦਾ ਇਕੱਠੇ ਹੋਣਾ, ਜਿਹੜਾ ਬੰਗਲਾਦੇਸ਼ ਬਣਵਾਇਆ ਹੀ ਭਾਰਤ ਨੇ ਮਦਦ ਕਰਕੇ, ਪੈਰਾਂ ਸਿਰ ਖੜਾ ਕਰਨ ਵਾਸਤੇ ਵੀ ਇੰਨੀ ਮਦਦ ਭਾਰਤ ਨੇ ਕੀਤੀ, ਉਹ ਬੰਗਲਾਦੇਸ਼ ਇਸ ਵੇਲੇ ਭਾਰਤ ਦੇ ਖਿਲਾਫ ਪੂਰੀ ਤਰ੍ਹਾਂ ਪਾਕਿਸਤਾਨ ਦੇ ਨਾਲ ਜਾ ਖੜੋਤਾ।
ਜੀ।
ਉੱਥੇ ਭਾਰਤੀਆਂ 'ਤੇ ਹਮਲੇ ਹੁੰਦੇ ਆ। ਮੈਂ ਘੱਟ ਗਿਣਤੀ ਧਰਮਾਂ 'ਤੇ ਹਮਲਿਆਂ ਦੀ ਗੱਲ ਨਹੀਂ ਕਰ ਰਿਹਾ, ਉਹ ਤਾਂ ਹੁਣ ਕਈ ਦੇਸ਼ਾਂ 'ਚ ਹੋਣ ਲੱਗ ਪਏ ਆ। ਇੱਕ ਰਿਵਾਜ ਬਣਦਾ ਜਾਂਦਾ ਕਿ ਬਹੁ ਗਿਣਤੀ ਜਿਹੜੀ ਆ ਘੱਟ ਗਿਣਤੀ ਵਾਲਿਆਂ ਨੂੰ ਧੱਕੇ ਨਾਲ ਆਪਣੇ ਥੱਲੇ ਰੱਖਣਾ ਚਾਹੁੰਦੀ ਆ। ਸਾਡੇ ਭਾਰਤ ਦੇ ਅੱਜ ਇੱਕ ਕਾਲਜ ਦੀ ਖਬਰ ਆਈ ਹੈ, ਉੱਥੇ ਮੈਡੀਕਲ ਦੇ ਵਿਦਿਆਰਥੀਆਂ ਦੇ ਦਾਖਲੇ 'ਚ ਘੱਟ ਗਿਣਤੀ ਵਾਲੇ ਵੱਧ ਚੁਣੇ ਗਏ।
ਜੀ।
ਬਹੁ ਗਿਣਤੀ ਵਾਲਿਆਂ ਨੇ ਆਖਿਆ ਕਿ ਲਿਸਟ ਨਹੀਂ ਅਸੀਂ ਚੱਲਣ ਦੇਣੀ ਕਿਉਂਕਿ ਘੱਟ ਗਿਣਤੀ ਵਾਲੇ ਜਿਹੜੇ ਆ ਉਹਨਾਂ ਦੇ ਬੱਚੇ ਵੱਧ ਚੁਣੇ ਗਏ। ਉਹ ਕਹਿੰਦੇ ਜੀ ਮੈਰਿਟ ਬਣੀ ਹੈ, ਜੇ ਉਹਨਾਂ ਦਾ ਨੰਬਰ ਵੱਧ ਆ ਤੇ ਉਹ ਆ ਗਏ। ਕਹਿੰਦੇ ਨਹੀਂ, ਅਸੀਂ ਨਹੀਂ ਮੰਨਦੇ। ਜੇ ਇੱਥੇ ਨਹੀਂ ਮੰਨਦੇ, ਬਾਕੀ ਦੇਸ਼ਾਂ 'ਚ ਵੀ ਇਹੋ ਕੁਝ ਹੁੰਦਾ। ਬੰਗਲਾਦੇਸ਼ ਦੇ ਵਿੱਚ ਘੱਟ ਗਿਣਤੀਆਂ 'ਤੇ ਹਮਲੇ ਹੁੰਦੇ, ਬਹੁਤ ਜ਼ਿਆਦਾ ਹੁੰਦੇ ਆ, ਉਹ ਵੱਖਰੀ ਗੱਲ ਹੈ, ਪਾਕਿਸਤਾਨ 'ਚ ਵੀ ਹੁੰਦੇ ਆ। ਸਭ ਤੋਂ ਵੱਡੀ ਗੱਲ ਇਹ ਕਿ ਪਾਕਿਸਤਾਨ ਤੇ ਬੰਗਲਾਦੇਸ਼ ਦਾ ਗੱਠਜੋੜ ਬਣ ਰਿਹਾ। ਇਹੋ ਜਿਹੇ ਹਾਲਾਤ ਵਿੱਚ ਉੱਥੋਂ ਦੀ ਇੱਕ ਅਦਾਲਤ ਨੇ ਅੱਜ ਸਾਬਕਾ ਪ੍ਰਧਾਨ ਮੰਤਰੀ sheikh hasina ਵਾਜਿਦ ਨੂੰ ਮੌਤ ਦੀ ਸਜ਼ਾ ਸੁਣਾਤੀ। ਇਹ ਪਤਾ ਇਸੇ ਨਾਲ ਸੁਣਾਉਣੀ ਹੈ, ਜੇ ਤਾਂ ਉਹਨਾਂ ਦੇ ਵੱਸ ਚੱਲੇ ਤੇ ਉਹ ਭਾਰਤ ਵਿੱਚ ਬੈਠੀ ਨਾਲ ਵੀ ਸਭ ਕੁਝ ਕਰ ਸਕਦੇ ਆ।
ਹੂੰ
ਭਾਰਤ ਵਿੱਚ ਉਹਦੇ ਕੋਲ ਸੁਰੱਖਿਆ ਦੁਨੀਆ ਦੇ ਕਿਸੇ ਵੀ ਦੇਸ਼ ਵਿੱਚ ਚਲੀ ਜਾਵੇ, ਇਹਨੂੰ ਸੁਰੱਖਿਆ ਉਹਨੂੰ ਮਿਲਣੀ ਨਹੀਂ। ਤੇ ਭਾਰਤ ਏਡੀ ਛੇਤੀ ਬੰਗਲਾਦੇਸ਼ ਨੂੰ ਸੌਂਪਣ ਨਹੀਂ ਲੱਗਾ। ਕੋਈ ਕਾਨੂੰਨੀ ਇਹੋ ਜਿਹਾ ਆਧਾਰ ਹੈ ਨਹੀਂ ਕਿ ਭਾਰਤ ਮਜਬੂਰ ਹੋ ਜਿਹਨਾਂ ਨੂੰ ਕਿ ਜਾਓ ਜੀ ਤੁਸੀਂ ਲੈ ਜਾਓ, ਜੋ ਕਰਨਾ ਕਰ ਲਓ।
ਜੀ।
ਬੀਬੀ ਜਿੰਨਾ ਚਿਰ ਇੱਥੇ ਸੁਰੱਖਿਅਤ ਹੈ, ਪਰ ਬੀਬੀ ਦਾ ਬਾਕੀ ਪਰਿਵਾਰ ਕਿੱਥੇ ਕਿੱਥੇ, ਉਹਦੇ ਲਈ ਕਿੰਨੇ ਕੁ ਖਤਰੇ ਮੈਂ ਜਾਣਦਾ ਨਹੀਂ। ਹਾਲਾਤ ਦਾ ਵਹਿਣ ਉਸ ਪਾਸੇ ਚਲਾ ਗਿਆ ਜਿੱਥੇ ਬੀਬੀ ਦੇ ਪਰਿਵਾਰ ਲਈ ਖਤਰੇ ਖਤਰੇ।
ਜੀ ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਚੀਫ ਜਸਟਿਸ ਆਫ ਇੰਡੀਆ ਦੀ। ਉਹਨਾਂ ਨੇ ਕ੍ਰੀਮੀ ਲੇਅਰ ਦੀ ਗੱਲ ਕੀਤੀ ਹੈ, ਰਾਖਵਾਂਕਰਨ ਦਾ ਮੁੱਦਾ ਇੱਕ ਵਾਰ ਫਿਰ ਤੋਂ ਚਰਚਾ ਵਿੱਚ ਹੈ, ਇਹ ਪੂਰੀ ਖਬਰ ਕੀ ਹੈ ਜੀ?
ਇਹ ਕ੍ਰੀਮੀ ਲੇਅਰ ਦਾ ਮੁੱਦਾ ਤਕਰੀਬਨ ਚਾਲੀ ਸਾਲਾਂ ਤੋਂ ਅਸੀਂ ਸੁਣਦੇ ਆ ਰਹੇ ਹਾਂ। ਮੁੱਦਾ ਇਹ ਵਾਰ-ਵਾਰ ਉੱਠਦਾ ਕਿ ਜਿਹੜੇ ਜਾਤੀਆਂ ਵਾਸਤੇ ਰਿਜ਼ਰਵੇਸ਼ਨ ਮਿਲੀ ਹੈ, ਉਹਨਾਂ ਨੂੰ ਪਛੜੇ ਤੇ ਅੱਤ ਪਛੜੇ ਇਹ ਗਿਣ ਕੇ ਜਾਤਾਂ ਵਾਸਤੇ ਦਿੱਤੀ ਗਈ, ਸ਼ਡਿਊਲਡ ਕਾਸਟ ਵਾਸਤੇ ਵੀ, ਬੈਕਵਰਡ ਕਲਾਸਿਸ ਵਾਸਤੇ ਵੀ।
ਜੀ,
ਉਸ ਰਿਜ਼ਰਵੇਸ਼ਨ ਦਾ ਆਧਾਰ ਲੈ ਕੇ ਉਹਨਾਂ ਚੋਂ ਕਈ ਲੋਕ ਕਾਫੀ ਚੰਗੇ ਖੁਸ਼ਹਾਲ ਹੋ ਗਏ ਆ, ਪਰ ਅਜੇ ਤੱਕ ਰਿਜ਼ਰਵੇਸ਼ਨ ਦਾ ਲਾਭ ਲੈਂਦੇ ਆ। ਇਸ ਗੱਲ ਦੇ ਉੱਤੇ ਕਈ ਵਾਰ ਮੰਗ ਉੱਠੀ ਆ। ਕੋਈ ਲੋਕ ਤੇ ਕਹਿੰਦੇ ਰਿਜ਼ਰਵੇਸ਼ਨ ਹੈ ਹੀ ਦਸਾਂ ਸਾਲਾਂ ਲਈ ਸੀ, ਬਾਅਦ ਚ ਵੀਹਾਂ ਲਈ ਹੋ ਗਈ, ਉਹਨੂੰ ਲਗਾਤਾਰ ਥੋੜ੍ਹਾ ਰੱਖਣੀ ਖਤਮ ਕਰ ਦਿਓ। ਕੁਛ ਲੋਕ ਕਹਿੰਦੇ ਆ ਕਿ ਖਤਮ ਨਾ ਕਰੋ, ਇਹਨਾਂ 'ਚ ਜਿਹੜੀ ਕਰੀਮੀ ਲੇਅਰ ਆ, ਕਰੀਮੀ ਲੇਅਰ ਉਹ ਕਿ ਜਿਹੜੇ ਇਸ ਵੇਲੇ ਖੁਸ਼ਹਾਲ ਹੋ ਚੁੱਕੇ, ਇਹਦੇ ਫਾਇਦੇ ਲੈ ਕੇ ਅੱਗੋਂ ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਨੂੰ ਨਾ ਦਿਓ, ਇੱਦਾਂ ਉਹਨਾਂ ਨੂੰ ਇਸ ਲੇਅਰ 'ਚੋਂ, ਇਸ ਰਿਜ਼ਰਵੇਸ਼ਨ 'ਚੋਂ ਕੱਢ ਦਿਓ, ਇਹ ਮੰਗ ਉੱਠਦੀ ਹੈ। ਉੱਨੀ ਸੌ ਉਣਾਨਵੇਂ 'ਚ ਵੀ ਉੱਠੀ ਸੀ, ਉਦੋਂ ਮੰਡਲ ਕਮਿਸ਼ਨ ਦੀ ਰਿਪੋਰਟ 'ਤੇ ਵੀ ਰੌਲਾ ਪਿਆ ਸੀ। ਹੁਣ ਫੇਰ ਉਹ ਮੁੱਦਾ ਚਰਚਾ 'ਚ ਹੈ। ਸਾਡੇ ਚੀਫ ਜਸਟਿਸ ਸਾਹਿਬ ਉਹਨਾਂ ਨੇ ਇਸ ਵੇਲੇ ਇਹ ਮੁੱਦਾ ਉਭਾਰ ਕੇ ਪੇਸ਼ ਕਰ ਦਿੱਤਾ ਕਿ ਉਹਨਾਂ ਦੀ ਰਾਏ ਆ ਇਸ ਕਰੀਮੀ ਲੇਅਰ ਦੇ ਮੁੱਦੇ ਦੇ ਉੱਤੇ ਬਹਿਸ ਹੋਣੀ ਚਾਹੀਦੀ ਹੈ ਤੇ ਕਰੀਮੀ ਲੇਅਰ ਬਾਰੇ ਰਾਜ ਸਰਕਾਰਾਂ ਨੂੰ ਫੈਸਲਾ ਕਰਨਾ ਚਾਹੀਦਾ ਕਿ ਕਿੰਨੀ ਕਿੰਨੀ ਹੱਦ ਮਿੱਥਣੀ। ਹੱਦ ਮਿੱਥਣ ਦਾ ਮਤਲਬ ਕਿ ਇੱਕ ਆਮਦਨੀ ਹੱਦ ਮਿੱਥ ਲਓ, ਭਾਵੇਂ ਵੀਹ ਲੱਖ ਰੁਪਈਆ ਸਾਲ ਦੀ ਮਿੱਥ ਲਓ, ਚੌਵੀ ਲੱਖ ਮਿੱਥ ਲਓ, ਦੋ ਲੱਖ ਰੁਪਈਆ ਮਹੀਨਾ ਹੋ ਜੇ, ਜਿਹੜੇ ਇਹਦੇ 'ਚ ਆਉਂਦੇ ਆ ਉਹਨਾਂ ਨੂੰ ਕਰੀਮੀ ਲੇਅਰ ਗਿਣ ਲਓ। ਰਿਜ਼ਰਵੇਸ਼ਨ ਖਤਮ ਕਰਨ ਦੀ ਗੱਲ ਨਹੀਂ, ਇਹ ਹੈ ਕਿ ਰਿਜ਼ਰਵੇਸ਼ਨ ਦਾ ਹੱਕ ਉਹਨਾਂ ਨੂੰ ਦਿਓ ਜਿਹੜੇ ਦੱਬੇ ਕੁਚਲੇ ਆ। ਉਹਨਾਂ ਦੀ ਰਾਏ ਕਿਉਂ ਆ? ਅੱਗੋਂ ਰਿਟਾਇਰ ਹੋਣ ਵਾਲੇ ਵੀ ਆ, ਕਿਤੇ ਰਿਟਾਇਰਮੈਂਟ ਤੋਂ ਬਾਅਦ ਕਿਸੇ ਖਾਸ ਪਦਵੀ ਦੀ ਝਾਕ ਤਾਂ ਨਹੀਂ ਇੱਥੇ ਕਾ ਕੇ ਜਾਂਦੇ ਹੁੰਦੇ ਆ।
ਹੂੰ
ਸਾਰਿਆਂ ਨੂੰ ਪਤਾ ਕਿ ਕੇਂਦਰ 'ਚ ਇਸ ਵੇਲੇ ਰਾਜ ਕਰਦੀ ਪਾਰਟੀ ਉੱਤੋਂ ਭਾਵੇਂ ਦਲਿਤਾਂ ਦੇ ਪੱਖ ਦੀ ਜਿੰਨੀ ਮਰਜ਼ੀ ਗੱਲ ਕਰੇ, ਪਰ ਜਿੱਥੇ ਜਿੱਥੇ ਇਹਨਾਂ ਦਾ ਰਾਜ ਹੈ ਦਲਿਤਾਂ ਨਾਲ ਜ਼ਿਆਦਤੀਆਂ ਬਹੁਤ ਹੁੰਦੀਆਂ। ਮੈਂ ਇਸ ਮੁੱਦੇ ਦੇ ਉੱਤੇ ਕਈ ਵਾਰ ਵਿਚਾਰ ਕੀਤੀ ਹੈ ਤੇ ਆਪਣੇ ਵਿਚਾਰ ਵੀ ਹਮੇਸ਼ਾ ਖੁੱਲ੍ਹ ਕੇ ਰੱਖੇ। ਪਹਿਲੀ ਗੱਲ ਤਾਂ ਇਹ ਕਿ ਰਿਜ਼ਰਵੇਸ਼ਨ ਜਿਹੜੀ ਆ ਉਹ ਕਾਇਮ ਇਹਨਾਂ ਦੀ ਰੱਖੀ ਜਾ ਰਹੀ ਹੈ ਤੇ ਰੱਖਣੀ ਬਣਦੀ ਹੈ, ਕਿਉਂਕਿ ਸਵਾਲ ਇਹ ਨਹੀਂ ਕਿ ਆਰਥਿਕ ਪੱਖ ਤੋਂ ਕਮਜ਼ੋਰ ਹੈ ਜਾਂ ਮਜ਼ਬੂਤ ਹੋਇਆ, ਇਹਦੇ ਨਾਲੋਂ ਵੱਡਾ ਸਵਾਲ ਇਹ ਆ ਕਿ ਸਮਾਜੀ ਪੱਖ ਤੋਂ ਕਿੰਨੀ ਜ਼ਿਆਦਤੀ। ਕੋਈ ਵੀ ਇਹਨਾਂ ਦਾ ਜਾਤ ਨਾਂ ਲੈ ਕੇ ਕੋਈ ਇਹੋ ਜਿਹੀ ਗੱਲ ਨਹੀਂ ਕਰ ਸਕਦਾ, ਪਰ ਅੱਜ ਕੱਲ੍ਹ ਇੱਕ ਰਿਵਾਜ ਹੋ ਗਿਆ, ਹੌਲੀ ਜਿਹੀ ਕਹਿਣਗੇ ਇਹ ਫਿਰ ਉਹ ਹੋਇਆ ਨਾ, ਆਹ ਜਿਹੜੀ ਗੱਲ ਇਹ ਫਿਰ ਉਹ ਹੋਇਆ ਨਾ। ਇਹਦੇ ਵਿੱਚ ਬਹੁਤ ਕੁਛ ਲੁਕਿਆ ਹੁੰਦਾ, ਇੱਕ ਵਿਤਕਰਾ ਲੁਕਿਆ ਹੁੰਦਾ, ਇੱਕ ਛੂਤ-ਛਾਤ ਲੁਕੀ ਹੁੰਦੀ ਆ। ਜਿੰਨੀਆਂ ਜ਼ਿਆਦਤੀਆਂ ਇਹਨਾਂ ਨਾਲ ਹੁੰਦੀ ਆ ਜੋ ਹੁੰਦੀਆਂ ਨੇ, ਕਿਤੇ ਘੋੜੀ 'ਤੇ ਨਹੀਂ ਚੜ੍ਹਨ ਦੇਣਾ, ਕਿਤੇ ਜੇ ਚੰਗੇ ਕੱਪੜੇ ਪਾ ਕੇ ਆ ਗਿਆ ਤੇ ਉਹਦੀਆਂ ਬੈਠਕਾਂ ਮਰਵਾਓ, ਜਰਾ ਜਿੰਨੀ ਗਲਤੀ ਕੀਤੀ ਆ ਜਾਂ ਕੰਮ ਤੋਂ ਨਾ ਕੀਤੀ ਆ। ਪਿਛਲੇ ਦਿਨਾਂ 'ਚ ਇੱਕ ਥਾਂ ਤੋਂ ਖਬਰ ਆਈ ਸੀ, ਇੱਕ ਡਰਾਈਵਰ ਨੇ ਆਖਿਆ ਕਿ ਟਰੱਕ ਮਾਲਕ ਜਿਹੜਾ ਠੀਕ ਨਹੀਂ ਵਿਹਾਰ ਕਰਦਾ, ਮੈਂ ਇਹਦੇ ਕੋਲ ਨੌਕਰੀ ਨਹੀਂ ਕਰਨੀ। ਪੰਚਾਇਤ 'ਚ ਲਿਆ ਕੇ, ਟਰੱਕ ਦੀ ਯੂਨੀਅਨ 'ਚ ਲਿਆ ਕੇ ਤੇ ਉੱਥੇ ਉਹਦੇ ਟਰੱਕ ਮਾਲਕ ਦੇ ਉਹਦੇ ਕੋਲੇ ਪੈਰ ਧੋਏ ਤੇ ਉਹਨੂੰ ਆਖਿਆ ਗੰਦਾ ਪਾਣੀ ਪੀ। ਇੱਕ ਹੋਰ ਥਾਂ 'ਤੇ ਜੁੱਤੀ ਦੇ ਉੱਤੇ ਥੁੱਕ ਕੇ ਉਹਨੂੰ ਆਖਿਆ ਗਿਆ ਚੱਟ। ਇਹ ਜਿਹੜੀਆਂ ਜ਼ਿਆਦਤੀਆਂ ਨੇ, ਇਹ ਸਿਰਫ ਦਲਿਤਾਂ ਨਾਲ ਹੁੰਦੀਆਂ। ਜਿਨ੍ਹਾਂ ਨੂੰ ਇਹ ਆਪਣੇ ਆਪ ਨੂੰ ਉੱਚੀ ਜਾਤ ਕਹਿੰਦੇ, ਉਹਨਾਂ ਚੋਂ ਕਿਸੇ ਨਾਲ ਕਦੇ ਇੱਦਾਂ ਦੀ ਕੋਈ ਘਟਨਾ ਨਹੀਂ ਵਾਪਰੀ, ਕਿਉਂਕਿ ਇਹਨਾਂ ਨਾਲ ਸਮਾਜੀ ਤੌਰ 'ਤੇ ਮਾੜਾ ਵਿਵਹਾਰ ਹੁੰਦਾ। ਇਸੇ ਮਾੜੇ ਵਿਵਹਾਰ ਨੇ ਇੱਕ ਵਾਰੀ ਫੂਲਾਂ ਦੇਵੀ ਪੈਦਾ ਕੀਤੀ ਸੀ।
ਜੀ।
ਭਰੀ ਸੱਥ ਵਿੱਚ ਆਪਣੇ ਆਪ ਨੂੰ ਉੱਚੀ ਜਾਤ ਸਮਝਣ ਵਾਲਿਆਂ ਨੇ ਜੋ ਉਹਦੇ ਨਾਲ ਕੀਤਾ ਸੀ ਪਤਾ ਸੀ। ਇੱਦਾਂ ਦੀਆਂ ਜਾਤੀਆਂ ਕਈ ਕੁਛ ਕਰਦੀਆਂ ਨੇ। ਰਹਿ ਗਿਆ ਸਵਾਲ ਕਰੀਮੀ ਲੇਅਰ ਦਾ। ਇਹ ਕਹਿੰਦੇ ਕਰੀਮੀ ਲੇਅਰ ਵਾਲਿਆਂ ਨੂੰ ਪਾਸੇ ਕੱਢ ਦਿਓ। ਦੂਸਰੇ ਕਹਿੰਦੇ ਜੀ ਜਿਹੜੇ ਥੱਲੇ ਦੱਬੇ ਕੁਚਲੇ ਆ, ਉਹ ਤੇ ਇੰਨੀ ਪੜ੍ਹਾਈ ਕਰਕੇ ਆਈ ਏ ਐਸ ਆਈ ਪੀ ਐਸ ਬਣ ਨਹੀਂ ਸਕਦੇ। ਜਿਹੜੇ ਥੋੜ੍ਹੇ ਜਿਹੇ ਖੁਸ਼ਹਾਲ ਹੋ ਗਏ ਆ, ਉਹ ਪੜ੍ਹਾਈ ਕਰਕੇ ਬਣ ਸਕਦੇ ਆ, ਪਰ ਅਜੇ ਵੀ ਜਦੋਂ ਬਣਦੇ ਆ ਤੇ ਉੱਚੀ ਜਾਤ ਆਪਣੇ ਆਪ ਨੂੰ ਜਿਹੜੇ ਸਮਝਦੇ ਨੇ, ਉਹਨਾਂ ਦੇ ਬੱਚੇ ਛੋਟੀ ਉਮਰ 'ਚ ਬਣ ਜਾਂਦੇ, ਪਹਿਲੀ ਦੂਜੀ ਅਟੈਂਪਟ ਵਿੱਚ ਬਣ ਜਾਂਦੇ, ਬਹੁਤਾ ਕਰਕੇ ਪਛੜ ਜਾਂਦੇ। ਇਹਨਾਂ ਦੀ ਰਿਟਾਇਰਮੈਂਟ ਵੀ ਪਹਿਲਾਂ ਹੁੰਦੀ ਆ, ਕਿਉਂਕਿ ਇਹ ਥੋੜ੍ਹਾ ਲੇਟ ਭਰਤੀ ਹੁੰਦੇ ਤੇ ਰਿਟਾਇਰਮੈਂਟ ਏਜ ਪਹਿਲਾਂ ਆ ਜਾਂਦੀ ਹੈ। ਇਸ ਕਰਕੇ ਉਹ ਕਹਿੰਦੇ ਕਿ ਇਹਨਾਂ ਵਾਸਤੇ ਰਹਿਣੀ ਚਾਹੀਦੀ ਹੈ। ਇਹ ਮੁੱਦਾ ਬਹਿਸ ਦਾ ਵਿਸ਼ਾ ਹੈ, ਪਰ ਚੀਫ ਜਸਟਿਸ ਨੇ ਇਹੋ ਗੱਲ ਕਰਨੀ ਸੀ, ਪਹਿਲਾਂ ਕਿਸੇ ਮੌਕੇ ਕਰਨੀ ਚਾਹੀਦੀ ਸੀ। ਹੁਣ ਉਹਨੇ ਕਿਉਂਕਿ ਆਪਣੀ ਰਿਟਾਇਰਮੈਂਟ ਦੇ ਬਿਲਕੁਲ ਨੇੜੇ ਕੀਤੀ ਹੈ, ਇਸ ਕਰਕੇ ਇਹਦੇ ਅਰਥ ਨਿਕਲਦੇ ਆ ਕਿ ਕਿਸੇ ਖਾਸ ਕਿਸਮ ਦੀ ਰਾਜਨੀਤੀ ਨਾਲ ਜੁੜਨ ਦੀ ਤਿਆਰੀ ਕਰ ਰਿਹਾ।
ਜੀ ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਮੋਹਾਲੀ ਦੀ। ਮੋਹਾਲੀ ਦੇ ਵਿੱਚ ਚਾਰ ਸੌ ਕਰੋੜ ਰੁਪਈਆ ਬੈਂਕਾਂ 'ਚ ਪਿਆ ਤੇ ਉਹ ਪਤਾ ਹੀ ਨਹੀਂ ਲੱਗਦਾ ਕਿਹਦਾ, ਤੇ ਹੁਣ ਆਰ ਬੀ ਆਈ ਕਹਿੰਦੀ ਹੈ ਕਿ ਪੈਸੇ ਸਾਨੂੰ ਦੇ ਦਿਓ। ਕੀ ਇਸ ਤਰ੍ਹਾਂ ਹੋ ਸਕਦਾ ਜੀ?
ਚਾਰ ਸੌ ਕਰੋੜ ਰੁਪਈਆ ਇਹ ਉਹਨਾਂ ਬੈਂਕਾਂ 'ਚ ਹੈ ਜਿਹੜੇ ਕੇਂਦਰ ਸਰਕਾਰ ਦੇ ਬੈਂਕ ਹੈ।
ਜੀ।
ਇੱਥੇ ਪੰਜਾਬ ਦੇ ਬੈਂਕ ਕੋਆਪਰੇਟਿਵ ਬੈਂਕ ਜਾਂ ਕੁਛ ਕੋਆਪਰੇਟਿਵ ਨਾਲ ਜੁੜਦੇ ਅਲਾਈਡ ਬੈਂਕ ਨੇ।
ਹੂੰ।
ਉਹਨਾਂ ਬੈਂਕਾਂ 'ਚ ਇੱਕ ਸੈਂਕੜੇ ਕਰੋੜ ਰੁਪਈਆ ਪਿਆ ਇਹੋ ਜਿਹਾ ਜਿਹਦਾ ਕੋਈ ਵਾਲੀ ਵਾਰਸ ਨਹੀਂ। ਉਹਨਾਂ ਦੇ ਵਿੱਚੋਂ ਜਿਹੜੇ ਖਾਤੇ ਬੰਦ ਹੋ ਜਾਂਦੇ ਆ, ਉਹ ਖਾਤਿਆਂ ਦਾ ਪੈਸਾ ਫਿਰ ਰਿਜ਼ਰਵ ਬੈਂਕ ਆਪਣੇ ਕੋਲ ਮੰਗਾ ਲੈਂਦੀ ਹੈ ਕਿ ਜੇ ਕੱਲ੍ਹ ਨੂੰ ਕੋਈ ਇਹਨਾਂ ਦਾ ਵਾਰਸ ਸਾਹਮਣੇ ਆ ਜਾਵੇ ਤੇ ਤੁਸੀਂ ਲਿਖ ਕੇ ਵਾਪਸ ਮੰਗਾ ਲਿਓ, ਨਹੀਂ ਤਾਂ ਰਿਜ਼ਰਵ ਬੈਂਕ ਕੋਲ ਰਹੂਗਾ, ਤੁਸੀਂ ਨਹੀਂ ਰੱਖ ਸਕਦੇ। ਮੇਰੇ ਆਪਣੇ ਜਾਣ ਪਛਾਣ ਵਾਲੇ ਦੋ ਤਿੰਨ ਕੇਸ ਇਹੋ ਜਿਹੇ ਸੀ ਜਿਨ੍ਹਾਂ ਦੇ ਵਿੱਚ ਇੱਕ ਪਰਿਵਾਰ ਦਾ ਤੇ ਵੀਹ ਬਾਈ ਲੱਖ ਰੁਪਈਆ ਸੀ, ਉਹ ਰਿਜ਼ਰਵ ਬੈਂਕ ਕੋਲ ਚਲਾ ਗਿਆ। ਮੇਰਾ ਆਪਣਾ ਇੱਕ ਅਕਾਊਂਟ, ਮੈਨੂੰ ਅਚਾਨਕ ਮੈਸੇਜ ਆਇਆ ਕਿ ਕੀ ਤੁਸੀਂ ਕੇ ਵਾਈ ਸੀ ਕਰਕੇ ਆਪਣਾ ਅਕਾਊਂਟ ਚਲਾਉਣਾ ਚਾਹੁੰਦੇ? ਮੈਂ ਵੇਖਿਆ ਕਿਹੜਾ ਅਕਾਊਂਟ ਹੈ, ਮੈਨੂੰ ਚੇਤਾ ਹੀ ਨਹੀਂ। ਉੱਤੇ ਲਿਖਿਆ ਪੰਜਾਬ ਐਂਡ ਸਿੰਧ ਬੈਂਕ the account. ਹੌਲੀ ਹੌਲੀ ਮੈਨੂੰ ਯਾਦ ਆਇਆ ਕਿ ਵੀਹ ਪੰਜੀ ਸਾਲ ਪਹਿਲਾਂ ਇੱਕ ਅਕਾਊਂਟ ਮੇਰਾ ਚੱਲਦਾ ਸੀ ਅਤੇ ਮੈਂ ਤਾਂ ਬੰਦ ਕਰਨ ਦੀ ਚਿੱਟ ਉੱਥੇ ਦੇ ਆਇਆ ਸੀ, ਅਤੇ ਉਹ ਕਿੱਥੇ ਰਿਹਾ ਪਤਾ ਨਹੀਂ। ਚਿੱਟ ਦੇਣ 'ਚ ਮੇਰੇ ਤੋਂ ਗਲਤੀ ਹੋਈ ਜਾਂ ਉਹਨਾਂ ਨੋਟ ਨਹੀਂ ਕੀਤੀ। ਉਹ ਕਿਤੇ ਅਕਾਊਂਟ ਚੱਲਦਾ ਰਹਿ ਗਿਆ, ਉਹ 'ਚ ਥੋੜ੍ਹੇ ਜਿਹੇ ਪੈਸੇ ਹੋਣਗੇ, ਉਹ ਰਿਜ਼ਰਵ ਬੈਂਕ ਨੂੰ ਚਲੇ ਗਏ। ਮੈਂ ਇੱਥੇ ਬੈਂਕ 'ਚੋਂ ਪੁੱਛਦਾ ਪੁਛਾਉਂਦਾ ਉਸ ਬ੍ਰਾਂਚ ਵਿੱਚ ਚਲਾ ਗਿਆ। ਉਸ ਬ੍ਰਾਂਚ ਵਾਲਿਆਂ ਨੇ ਫੋਲ ਕੇ ਅਤੇ ਹੌਲੀ ਹੌਲੀ ਰਿਕਾਰਡ ਲੱਭ ਲਿਆ ਅਤੇ ਉਹ ਕਹਿੰਦੇ ਜੀ ਤੁਹਾਡੇ ਖਾਤੇ 'ਚ ਥੋੜ੍ਹੇ ਜਿਹੇ ਪੈਸੇ ਸੀ, ਨਾਲ ਵਿਆਜ ਪੈਂਦਾ ਰਿਹਾ, ਫਿਰ ਉਹ ਚਾਰ ਹਜ਼ਾਰ ਰੁਪਈਆ ਹੋ ਗਿਆ, ਪਰ ਕਿਉਂਕਿ ਤੁਸੀਂ ਦਸ ਸਾਲ ਤੋਂ ਵੱਧ ਆਏ ਹੀ ਨਹੀਂ, ਤੁਹਾਡੇ ਉਹ ਪੈਸੇ ਹੁਣ ਰਿਜ਼ਰਵ ਬੈਂਕ ਕੋਲ ਚਲੇ ਗਏ। ਮੇਰਾ ਆਧਾਰ ਕਾਰਡ ਲੈ ਕੇ ਖਾਤਾ ਉਹਨਾਂ ਚਾਲੂ ਕਰ ਲਿਆ ਅਤੇ ਕਹਿੰਦੇ ਰਿਜ਼ਰਵ ਬੈਂਕ ਨੂੰ ਅਸੀਂ ਲਿਖ ਦਿੰਦੇ ਹਾਂ ਤੁਹਾਡੇ ਚਾਰ ਹਜ਼ਾਰ ਰੁਪਈਏ ਉਹ ਵਾਪਸ ਆ ਜਾਣਗੇ। ਇਸ ਤਰ੍ਹਾਂ ਜਿਨ੍ਹਾਂ ਲੋਕਾਂ ਦੇ ਗਏ ਉਹ ਵਾਪਸ ਬੁਲਾ ਸਕਦੇ ਆ, ਪਰ ਮੋਹਾਲੀ ਵਿੱਚ ਇੰਨਾ ਪੈਸਾ ਪਿਆ ਹੋਵੇ, ਉਹ ਹੁਣ ਜੇ ਇੱਦਾਂ ਪਿਆ ਕੋਈ ਵਾਰਸ ਨਹੀਂ ਤੇ ਰਿਜ਼ਰਵ ਬੈਂਕ ਮੰਗਾ ਸਕਦੀ ਹੈ ਨਿਯਮਾਂ ਮੁਤਾਬਕ। ਇਹ ਤੋਂ ਪਹਿਲਾਂ ਇੱਕ ਵਾਰੀ ਮੁੰਬਈ 'ਚ ਇਸ ਤਰ੍ਹਾਂ ਹੋਇਆ ਸੀ ਕਿ ਕੁਝ ਜਿਹੜੇ ਖਾਤੇ ਪੰਜੀ ਪੰਜੀ ਸਾਲਾਂ ਤੋਂ ਕਿਸੇ ਨੇ ਲਾਕਰ ਆਪਰੇਟ ਨਹੀਂ ਸੀ ਕੀਤੇ, ਉਹ ਖੋਲ੍ਹੇ ਗਏ। ਹੈਰਾਨੀ ਵਾਲੀਆਂ ਖਬਰਾਂ, ਇੱਕ ਲਾਕਰ ਖੋਲ੍ਹਿਆ, ਉਹ 'ਚੋਂ ਵੀਹ ਪੰਜੀ ਲੱਖ ਰੁਪਈਏ ਨਿਕਲੇ, ਨਾਲ ਇੱਕ ਵਿਦੇਸ਼ੀ ਰਿਵਾਲਵਰ ਨਿਕਲ ਆਇਆ। ਉਸ ਰਿਵਾਲਵਰ ਦਾ ਕੋਈ ਵਾਰਸ ਨਾ ਲੱਭੇ। ਜਿਹੜਾ ਐਡਰੈਸ ਸੀ ਉੱਥੇ ਗਏ ਮੁੰਬਈ 'ਚ, ਉਹਨਾਂ ਆਖਿਆ ਜੀ ਇਹ ਮਕਾਨ ਉਹ ਵੇਚ ਗਏ, ਇਹ ਪਿੱਛੋਂ ਕਿੱਥੋਂ ਆਏ ਸੀ ਪਤਾ ਨਹੀਂ, ਅੱਗੇ ਕਿੱਥੇ ਚਲੇ ਗਏ ਪਤਾ ਨਹੀਂ। ਆਧਾਰ ਕਾਰਡ ਉਦੋਂ ਹੁੰਦੇ ਨਹੀਂ ਸੀ ਜਦੋਂ ਉਹ ਖਾਤਾ ਖੋਲ੍ਹਿਆ ਗਿਆ ਸੀ, ਨਵੇਂ ਆਧਾਰ ਕਾਰਡਾਂ 'ਚ ਲੱਭਿਆ ਨਾ, ਫਿਰ ਉਹ ਰਿਵਾਲਵਰ ਸਰਕਾਰੀ ਖਾਤੇ 'ਚ ਜ਼ਬਤ ਕੀਤਾ ਗਿਆ ਅਤੇ ਪੈਸੇ ਰਿਜ਼ਰਵ ਬੈਂਕ ਨੂੰ ਚਲੇ ਗਏ ਸੀ। ਹੁਣ ਵੀ ਜਿਨ੍ਹਾਂ ਦੇ ਖਾਤੇ ਆ, ਜਿੱਦਾਂ ਮੇਰੇ ਤੋਂ ਗਲਤੀ ਹੋਈ ਕਿ ਮੈਂ ਵੀਹ ਸਾਲ ਤੱਕ ਆਪਣਾ ਚਾਰ ਹਜ਼ਾਰ ਵਾਲਾ ਖਾਤਾ ਮੁੜ ਕੇ ਵੇਖਿਆ ਹੀ ਨਹੀਂ, ਇਹ ਤਾਂ ਸਿਰਫ ਚਾਰ ਹਜ਼ਾਰ ਰੁਪਏ ਸੀ, ਚਲੋ ਇੰਨੇ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਲੋਕਾਂ ਦੇ ਕਈਆਂ ਦੇ ਪੈਸੇ ਇਸ ਤਰ੍ਹਾਂ ਪਏ ਆ, ਕਿਤੇ ਬੇਬੇ ਬਾਪੂ ਦੇ ਵੀ ਪੈਸੇ ਪਏ ਆ, ਇਹ ਜਰਾ ਕੁ ਚੈੱਕ ਕਰਵਾ ਲੈਣਾ ਚਾਹੀਦਾ। ਪਰ ਜੇ ਰਿਜ਼ਰਵ ਬੈਂਕ ਵਿੱਚ ਚਲੇ ਵੀ ਜਾਂਦੇ ਆ ਅਤੇ ਬਾਅਦ ਵਿੱਚ ਪਤਾ ਲੱਗੇ ਤੁਸੀਂ ਵਾਪਸ ਕਰਾ ਸਕਦੇ ਆ, ਇਹ ਕੋਈ ਲੁੱਟ ਦਾ ਮਾਲ ਨਹੀਂ ਕਿ ਉਹ ਬਾਅਦ 'ਚ ਵਾਪਸ ਨਾ ਦੇਣਗੇ, ਤੁਹਾਨੂੰ ਪੈਸੇ ਵਾਪਸ ਮਿਲ ਸਕਦੇ।
ਪੰਨੂ ਸਾਹਿਬ, ਖਾਤਿਆਂ ਦੀ ਗੱਲ ਕਰ ਰਹੇ ਹਾਂ ਤਾਂ ਇੱਕ ਖਬਰ ਲੁਧਿਆਣੇ ਤੋਂ ਵੀ ਆਈ ਹੈ ਕਿ ਉੱਤੇ ਮਿਊਲ ਖਾਤੇ ਹੈ ਜਿਨ੍ਹਾਂ ਦੇ ਖਿਲਾਫ ਸਰਕਾਰ ਕਾਰਵਾਈ ਕਰ ਰਹੀ ਹੈ, ਪੰਜਾਬ ਸਰਕਾਰ ਨੇ ਕਾਰਵਾਈ ਕੀਤੀ ਹੈ। ਇੱਕ ਤਾਂ ਦੱਸੋ ਮਿਊਲ ਖਾਤੇ ਕੀ ਹੁੰਦੇ ਤੇ ਕਾਰਵਾਈ ਕੀ ਹੈ?
ਮਿਊਲ ਅੰਗਰੇਜ਼ੀ 'ਚ ਖੱਚਰ ਨੂੰ ਕਹਿੰਦੇ।
ਜੀ।
ਖੱਚਰ ਜਾਨਵਰ ਜਿਹੜਾ ਬਹੁਤ ਜ਼ਿਆਦਾ ਭਾਰ ਚੁੱਕਣ ਵਾਲਾ ਅਤੇ ਜਿੰਨਾ ਮਰਜ਼ੀ ਉਹਨੂੰ ਭਾਵੇਂ ਮੈਦਾਨੀ ਇਲਾਕੇ 'ਚ ਵਰਤੋ, ਭਾਵੇਂ ਪਹਾੜੀਆਂ 'ਤੇ ਚੜ੍ਹਾ ਦਿਓ, ਚੜ੍ਹਿਆ ਜਾਂਦਾ, ਬਹੁਤ ਜ਼ੋਰਦਾਰ ਜਾਨਵਰ। ਇਹ ਮਿਊਲ ਖਾਤੇ ਵੀ ਖੱਚਰ ਖਾਤੇ ਇਹਨਾਂ ਨੂੰ ਪੰਜਾਬੀ 'ਚ ਅੱਜ ਕੱਲ੍ਹ ਕਹਿਣ ਲੱਗ ਪਏ ਆ। ਇਹ ਬੇਈਮਾਨੀ ਦਾ ਪੈਸਾ ਢੋਣ ਵਾਲੇ ਖਾਤੇ ਆ। ਖੱਚਰ ਦਾ ਤਾਂ ਕੋਈ ਕਸੂਰ ਨਹੀਂ ਹੁੰਦਾ, ਇਹ ਤਾਂ ਨਾਂ ਹੀ ਰੱਖ ਲਿਆ ਨਾ।
ਜੀ
ਇਹ ਉਹ ਖਾਤੇ ਆ ਜਿਹੜੇ ਕਿਸੇ ਦੇ ਨਾਂ 'ਤੇ ਖੁੱਲ੍ਹਾਏ, ਉਹਨਾਂ ਦਾ ਵਾਲੀ ਵਾਰਸ ਕੋਈ ਨਹੀਂ। ਜਿਹੜੇ ਸਾਈਬਰ ਕ੍ਰਾਈਮ ਵਾਲਾ ਠੱਗ ਆ, ਕਿਸੇ ਨੂੰ ਕਹਿ ਕੇ ਤੁਹਾਡਾ ਫਲਾਣਾ ਪ੍ਰੋਜੈਕਟ ਉਹਦੇ ਇੰਨੇ ਪੈਸੇ ਆ ਗਏ, ਚਾਹੇ ਫਲਾਣਾ ਤੁਸੀਂ ਓ ਟੀ ਪੀ ਨੰਬਰ ਵੇਖ ਕੇ ਭੇਜੋ, ਦੱਸੋ ਤੁਹਾਨੂੰ ਇੰਨੇ ਪੈਸੇ ਟ੍ਰਾਂਸਫਰ ਕਰ ਦਈਏ, ਉਹਦੇ ਨਾਲ ਜਿੰਨੇ ਤੁਹਾਡੇ ਪਹਿਲੇ ਪੈਸੇ ਹੁੰਦੇ ਆ ਉਹ ਵੀ ਇੱਥੋਂ ਖਿੱਚ ਕੇ ਅਤੇ ਉਸ ਖਾਤੇ 'ਚ ਲੈ ਜਾਂਦੇ ਆ। ਜਿਹਦੇ ਨਾਂ ਦਾ ਖਾਤਾ ਖੋਲ੍ਹਿਆ ਉਹਦੇ ਕੋਲੋਂ ਕਦੇ ਆਧਾਰ ਕਾਰਡ ਲੈ ਲਿਆ, ਗਲਤੀ ਨਾਲ ਉਹ ਦੇ ਬੈਠਾ, ਉਹ ਖਾਤਾ ਬਣਾ ਕੇ ਉਹਦੇ 'ਚ ਪੈਸੇ ਟ੍ਰਾਂਸਫਰ ਕਰਦੇ ਆ, ਉੱਥੋਂ ਮੁੜ ਕੇ ਫਟਾਫਟ ਹੀ ਕਢਾ ਲੈਂਦੇ ਆ ਪੁਲਿਸ ਨੂੰ ਪਤਾ ਲੱਗਣ ਤੋਂ ਪਹਿਲਾਂ, ਤੇ ਫਿਰ ਉਹ ਮੰਨਦੇ ਨਹੀਂ ਕਿ ਸਾਡਾ ਇੱਥੇ ਕੋਈ ਖਾਤਾ ਹੈਗਾ ਸੀ। ਉਹ ਖਾਤੇ ਅੱਗੇ ਵੀ ਫੜੇ ਗਏ, ਮੋਹਾਲੀ 'ਚ ਵੀ ਫੜੇ ਗਏ, ਪੰਜਾਬ 'ਚ ਵੀ। ਇਸ ਵਾਰੀ ਕਾਫੀ ਵੱਡੀ ਗਿਣਤੀ, ਤੁਸੀਂ ਤਾਂ ਦੱਸਦੇ ਪਏ, ਕਿੰਨੇ ਦੱਸੇ ਤੁਸੀਂ?
ਡੇਢ ਸੌ ਦੱਸਿਆ ਜੀ।
ਡੇਢ ਸੌ, ਇੱਕ ਸੌ ਪੰਜਾਹ, ਇਹ ਤੋਂ ਪੰਜ ਵੱਧ ਘੱਟ ਵੀ ਹੋ ਸਕਦੇ ਆ।
ਜੀ ਬਿਲਕੁਲ।
ਇਹ ਖਾਤੇ ਫੜੇ ਜਾਣ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਸਾਈਬਰ ਕ੍ਰਾਈਮ ਯੂਨਿਟ ਨੇ ਅਬੋਹਰ ਤੇ ਫਾਜ਼ਿਲਕਾ ਚੋਂ ਜਾ ਕੇ ਕੁਝ ਨੌਜਵਾਨ ਫੜੇ ਆ, ਜਿਹੜੇ ਸਾਈਬਰ ਕ੍ਰਾਈਮ ਫੜ ਕਰਦੇ ਸੀ, ਕਰਦੇ ਉੱਥੋਂ ਸੀ ਪਰ ਖਾਤੇ ਲੁਧਿਆਣੇ 'ਚੋਂ ਵਰਤਦੇ ਸੀ। ਲੁਧਿਆਣੇ 'ਚ ਜਿਨ੍ਹਾਂ ਦੇ ਨਾਂ ਤੇ ਖਾਤੇ ਖੋਲ੍ਹੇ ਉਹਨਾਂ ਨੂੰ ਪਤਾ ਹੀ ਨਹੀਂ।
ਹੂੰ
ਉਹ ਇਹੋ ਜਿਹੇ ਖਾਤਿਆਂ ਰਾਹੀਂ ਪੈਸਾ ਮੰਗਵਾਉਂਦੇ ਸੀ, ਕਢਾਉਂਦੇ ਸੀ, ਵਰਤਦੇ ਸੀ ਤੇ ਨਾ ਕਿਸੇ ਹੋਰ ਦਾ ਵੱਜਦਾ ਸੀ। ਉਹ ਜਿੱਦਾਂ ਚੱਲਦਾ ਰਿਹਾ, ਮਾੜੀ ਗੱਲ ਹੈ ਕਿ ਹੁਣ ਤੱਕ ਚੱਲਦਾ ਰਿਹਾ। ਹੁਣ ਜੇ ਸਾਈਬਰ ਕ੍ਰਾਈਮ ਯੂਨਿਟ ਤੇ ਇੰਨੇ ਖਾਤੇ ਫੜੇ ਆ ਤੇ ਇਹਨਾਂ ਖਾਤਿਆਂ 'ਚੋਂ ਕੁਝ ਨਾ ਕੁਝ ਲਿੰਕ ਨਿਕਲ ਆਉਣੇ ਆ, ਉੱਥੋਂ ਕੁਝ ਸੀ ਸੀ ਟੀ ਵੀ 'ਚੋਂ ਫੋਟੋ ਮਿਲ ਜਾਣਗੀਆਂ ਉਹਨਾਂ ਚੋਰਾਂ ਠੱਗਾਂ ਦੀਆਂ ਜਿਹੜੇ ਇੱਥੋਂ ਕੈਸ਼ ਪੈਸਾ ਕਢਾ ਕੇ ਜਾਂਦੇ ਆ। ਉਹ ਫੋਟੋ ਰਿਲੀਜ਼ ਕਰ ਦਿੱਤੀਆਂ ਜਾਣ ਤੇ ਪਤਾ ਨਹੀਂ ਕਿੰਨੇ ਏ ਟੀ ਐਮ ਤੇ ਕਿੰਨੇ ਹੋਰ ਬੈਂਕਾਂ ਦੇ ਵਿੱਚੋਂ ਇਸ ਕਿਸਮ ਦੇ ਫਰਾਡ ਕਰਨ ਵਾਲੇ ਉਹਨਾਂ ਫੋਟੋ ਜਿਹੜੀਆਂ ਨੇ ਉਹ ਮੈਚ ਕਰ ਜਾਣੀਆਂ, ਹੋਰ ਖਾਤੇ ਵੀ ਲੱਭ ਜਾਣਗੇ। ਮੈਨੂੰ ਇਸ ਗੱਲ ਦੇ ਉੱਤੇ ਥੋੜ੍ਹੀ ਜਿਹੀ ਖੁਸ਼ੀ ਹੋਈ ਹੈ ਕਿ ਪੰਜਾਬ ਦਾ ਸਾਈਬਰ ਕ੍ਰਾਈਮ ਯੂਨਿਟ ਵੀ ਇਸ ਪਾਸੇ ਤੁਰਿਆ। ਜੇ ਸਾਈਬਰ ਕ੍ਰਾਈਮ ਰੋਕਣ ਵਾਲੇ ਪਾਸੇ ਇਹ ਤੁਰਨ ਤੇ ਪੰਜਾਬੀਆਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੇਗੀ।
ਜੀ।
ਅਜੇ ਤੱਕ ਦੀਆਂ ਰਿਪੋਰਟਾਂ ਇਹ ਸਨ, ਅਜੇ ਤੱਕ ਦੀਆਂ ਸ਼ਿਕਾਇਤਾਂ ਵੀ ਇਹ ਸਨ ਕਿ ਪੰਜਾਬ ਪੁਲਿਸ ਦਾ ਸਾਈਬਰ ਕ੍ਰਾਈਮ ਯੂਨਿਟ ਉਹ ਕੰਮ ਕਰਦਾ ਨਹੀਂ ਜਿਹੜਾ ਉਹਦੇ ਜ਼ਿੰਮੇ ਲੱਗਾ। ਲੋਕ ਰੋਂਦੇ ਸੀ ਕਿ ਅਸੀਂ ਸ਼ਿਕਾਇਤਾਂ ਕਰਦੇ ਹਾਂ, ਸਾਡੀਆਂ ਸ਼ਿਕਾਇਤਾਂ ਫਾਈਲਾਂ 'ਚ ਰਹਿ ਜਾਂਦੀਆਂ। ਕਈ ਵਾਰੀ ਇਸ ਗੱਲ 'ਤੇ ਅਖਬਾਰਾਂ 'ਚ ਵੀ ਰੌਲਾ ਪਿਆ ਸੀ, ਪਰ ਜੇ ਉਹ ਇਸ ਤਰ੍ਹਾਂ ਦਾ ਕੰਮ ਕਰਨ ਲੱਗੇ, ਉਹਨਾਂ ਨੇ ਇਹੋ ਜਿਹੇ ਖੱਚਰ ਖਾਤੇ ਕੁਝ ਲੱਭੇ ਆ ਤੇ ਇਹ ਆਸ ਰੱਖਣੀ ਚਾਹੀਦੀ ਹੈ ਕਿ ਅਗਲੇ ਸਮੇਂ 'ਚ ਉਹ ਹੋਰ ਵੀ ਲੱਭਣਗੇ। ਨਾਲ ਮੈਂ ਲੋਕਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਐਵੇਂ ਨਿੱਕੀ ਮੋਟੀ ਗੱਲ ਤੇ ਸੁਣ ਕੇ ਜੇ ਕੋਈ ਆਖੇ ਤੁਹਾਡਾ ਖਾਤਾ ਫਰੀਜ਼ ਹੋ ਚੱਲਿਆ, ਹੁਣੇ ਓ ਟੀ ਪੀ ਨੰਬਰ ਵੇਖ ਕੇ ਦੱਸੋ, ਫਟਾਫਟ ਘਬਰਾ ਕੇ ਦੱਸ ਨਾ ਦਿਆ ਕਰੋ। ਇੱਕ ਵਾਰੀ ਬੰਦ ਕਰ ਦਿਓ, ਫਿਰ ਥੋੜ੍ਹਾ ਬਹੁਤ ਸੋਚੋ। ਦੂਜੀ ਵਾਰੀ ਫੋਨ ਆਉਣ ਤੋਂ ਪਹਿਲਾਂ ਨੈੱਟ ਬੈਂਕਿੰਗ 'ਤੇ ਜਾਂ ਬੈਂਕ ਜਾ ਕੇ ਆਪਣਾ ਖਾਤਾ ਚੈੱਕ ਕਰੋ ਕਿ ਖਾਤੇ ਦੀ ਕੋਈ ਪ੍ਰੋਬਲਮ ਹੀ ਆ ਕਿ ਨਹੀਂ।
ਜੀ
ਇਹ ਪੁੱਛੇ ਬਗੈਰ, ਚੈੱਕ ਕੀਤੇ ਬਗੈਰ ਓ ਟੀ ਪੀ ਕਿਸੇ ਨੂੰ ਨਾ ਦਿਓ।
ਜੀ ਪੰਨੂ ਸਾਹਿਬ, ਸਮਾਂ ਹੋਰ ਆਗਿਆ ਨਹੀਂ ਦਿੰਦਾ, ਤੁਸੀਂ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਅੱਜ ਦੇ ਖਾਸ ਮਸਲਿਆਂ ਤੇ ਗੱਲਬਾਤ ਕੀਤੀ। ਪ੍ਰੋਗਰਾਮ ਸਮਾਪਤ ਕਰਦੇ ਹਾਂ, ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।